ਸ਼ਾਖ ਫੁੱਟ ਕੇ ਜੜ੍ਹ ਦੇ ਨਾਲ ਰਹਿੰਦੀ, ਸ਼ਾਖ ਫੁੱਟ ਕੇ ਜੜ੍ਹ ਦੇ ਨਾਲ ਰਹਿੰਦੀ, ਉਸ ਵਾਂਗਰਾਂ ਪਿਆਰ ਤੂੰ ਪਾ ਚੰਨਾ। ਖਾਣੀ ਜਿਨ੍ਹਾਂ ਕਮਾਈ ਨਾ ਜੰਮਿਆਂ ਦੀ, ਉਹਨਾਂ ਵਾਂਗਰਾਂ ਸਾਥ ਨਿਭਾ ਚੰਨਾ। ਗਈਆਂ ਇੱਜ਼ਤਾਂ ਮਿਲਣ ਨਾ ਲੱਖ ਵਾਰੀਂ, ਥਾਂ ਥਾਂ ਨਾ ਅੱਖੀਆਂ ਲਾ ਚੰਨਾ। ਵੇ ਦਰਸ਼ਨ ਇੱਕ ਬਣੀਏ, ਇੱਕ ਦਾ ਹੋ ਰਹੀਏ, ਤੇ ਐਵੇਂ ਕੂੜ ਨਾ ਸੱਚ ਬਣਾ ਚੰਨਾ। ਵੇ ਐਵੇਂ ਕੂੜ ਨਾ ਸੱਚ ਬਣਾ ਚੰਨਾ। ਇੱਥੇ ਰੰਗ ਬਦਲ ਗਏ ਮੇਰਾ ਖਿਆਲ ਹੈ ਹੁਣ ਆਪਾਂ। ਪਹਿਲਾਂ ਹੋਰ ਤਰ੍ਹਾਂ ਦੇ ਗੀਤ ਗਾਏ ਸੀ ਨਾ। ਲੋਕਾ ਵੇ ਲੋਕਾ, ਗੀਤ ਮੇਰੇ ਦੀ ਅੱਖ ਦੁਖਣੇ ਨੂੰ ਆਈ। ਲੋਕਾ ਵੇ ਲੋਕਾ, ਗੀਤ ਮੇਰੇ ਦੀ ਅੱਖ ਦੁਖਣੇ ਨੂੰ ਆਈ। ਬਿਰਹੋਂ ਪੀੜਾਂ ਨੀਂਦਰ ਖੋਹੀ, ਬਿਰਹੋਂ ਪੀੜਾਂ ਨੀਂਦਰ ਖੋਹੀ, ਹੋਇਆ ਫਿਰੇ ਸ਼ੁਦਾਈ। ਲੋਕਾ ਵੇ ਲੋਕਾ, ਗੀਤ ਮੇਰੇ ਦੀ ਅੱਖ ਦੁਖਣੇ ਨੂੰ ਆਈ। ਸ਼ਬਦਾਂ ਵਾਲਾ ਰੈਣ ਬਸੇਰਾ, ਸ਼ਬਦਾਂ ਵਾਲਾ ਰੈਣ ਬਸੇਰਾ ਖੰਡਰ ਬਣਦਾ ਜਾਵੇ। ਸ਼ਬਦਾਂ ਵਾਲਾ ਰੈਣ ਬਸੇਰਾ ਖੰਡਰ ਬਣਦਾ ਜਾਵੇ। ਮੈਂ ਹੌਕਿਆਂ ਦੇ ਪੋਚੇ ਲਾਏ, ਮੈਂ ਹੌਕਿਆਂ ਦੇ ਪੋਚੇ ਲਾਏ, ਜਾਨ ਨੀਹਾਂ ਵਿੱਚ ਪਾਈ। ਲੋਕਾ ਵੇ ਲੋਕਾ, ਗੀਤ ਮੇਰੇ ਦੀ ਅੱਖ ਦੁਖਣੇ ਨੂੰ ਆਈ। ਚਾਵਾਂ ਨੇ ਦਰਵਾਜ਼ੇ ਦਿਲ ਦੇ, ਚਾਵਾਂ ਨੇ ਦਰਵਾਜ਼ੇ ਦਿਲ ਦੇ, ਚੁੱਪ ਚਪੀਤੇ ਭੇੜੇ। ਚਾਵਾਂ ਨੇ ਦਰਵਾਜ਼ੇ ਦਿਲ ਦੇ, ਚੁੱਪ ਚਪੀਤੇ ਭੇੜੇ। ਕਿੱਥੋਂ ਲੱਭਾਂ ਵੈਦ ਨੈਣਾਂ ਦਾ, ਕਿੱਥੋਂ ਲੱਭਾਂ ਵੈਦ ਨੈਣਾਂ ਦਾ ਬੈਠੇ ਪਤਾ ਛੁਪਾਈ। ਲੋਕਾ ਵੇ ਲੋਕਾ, ਗੀਤ ਮੇਰੇ ਦੀ ਅੱਖ ਦੁਖਣੇ ਨੂੰ ਆਈ। ਲੋਕਾ ਵੇ ਲੋਕਾ, ਗੀਤ ਮੇਰੇ ਦੀ। ਨੈਣ ਸਿੱਪੀ ਚੋਂ ਮੋਤੀ ਅੱਥਰੂ, ਨੈਣ ਸਿੱਪੀ ਚੋਂ ਮੋਤੀ ਅੱਥਰੂ, ਹੋਰ ਕਿੰਨੇ ਦੱਸ ਕੇਰਾਂ। ਨੈਣ ਸਿੱਪੀ ਚੋਂ ਮੋਤੀ ਅੱਥਰੂ, ਹੋਰ ਕਿੰਨੇ ਦੱਸ ਕੇਰਾਂ। ਕੂਇਆਂ ਵਾਲਾ ਪਾਣੀ ਵੀ ਮੈਥੋਂ, ਕੂਇਆਂ ਵਾਲਾ ਪਾਣੀ ਵੀ ਮੈਥੋਂ ਜਾਂਦਾ ਏ ਹੱਥ ਛੁਡਾਈ। ਲੋਕਾ ਵੇ ਲੋਕਾ, ਗੀਤ ਮੇਰੇ ਦੀ ਅੱਖ ਦੁਖਣੇ ਨੂੰ ਆਈ। ਲੋਕਾ ਵੇ ਲੋਕਾ, ਹਾਸਿਆਂ ਦੇ ਨਾਲ ਲੜ ਕੇ ਆਈਆਂ, ਹਾਸਿਆਂ ਦੇ ਨਾਲ ਲੜ ਕੇ ਆਈਆਂ ਚੋਭਾਂ ਵਾਰੋ ਵਾਰੀ। ਹਾਸਿਆਂ ਦੇ ਨਾਲ ਲੜ ਕੇ ਆਈਆਂ ਚੋਭਾਂ ਵਾਰੋ ਵਾਰੀ। ਲਾਲੀ ਸੌਂਕਣ, ਲਾਲੀ ਸੌਂਕਣ ਨਾਲ ਉਹਨਾਂ ਨੇ, ਲਾਲੀ ਸੌਂਕਣ ਨਾਲ ਉਹਨਾਂ ਨੇ ਬਾਹੋਂ ਪਕੜ ਬਿਠਾਈ। ਲੋਕਾ ਵੇ ਲੋਕਾ, ਗੀਤ ਮੇਰੇ ਦੀ ਅੱਖ ਦੁਖਣੇ ਨੂੰ ਆਈ। ਲੋਕਾ ਵੇ ਲੋਕਾ, ਦਰਸ਼ਨ ਵੀ ਹੈ, ਦਰਸ਼ਨ ਵੀ ਹੈ ਰੁੱਸਿਆ ਨਹੀਂ ਉਹਨੇ ਓੜ ਪੋੜ ਸੀ ਕਰਨਾ। ਦਰਸ਼ਨ ਵੀ ਹੈ ਰੁੱਸਿਆ ਨਹੀਂ ਉਹਨੇ ਓੜ ਪੋੜ ਸੀ ਕਰਨਾ। ਇਉਂ ਲੱਗਦਾ ਏ ਉਹ ਆਪਣੀ ਡਫਲੀ, ਇਉਂ ਲੱਗਦਾ ਏ ਉਹ ਆਪਣੀ ਡਫਲੀ ਜਾਂਦਾ ਏ ਕਿਤੇ ਵਜਾਈ। ਲੋਕਾ ਵੇ ਲੋਕਾ, ਗੀਤ ਮੇਰੇ ਦੀ ਅੱਖ ਦੁਖਣੇ ਨੂੰ ਆਈ। ਬਿਰਹੋਂ ਪੀੜਾਂ ਨੀਂਦਰ ਖੋਹੀ, ਬਿਰਹੋਂ ਪੀੜਾਂ ਨੀਂਦਰ ਖੋਹੀ, ਹੋਇਆ ਫਿਰੇ ਸ਼ੁਦਾਈ। ਲੋਕਾ ਵੇ ਲੋਕਾ, ਲੋਕਾ ਵੇ ਲੋਕਾ, ਲੋਕਾ ਵੇ ਲੋਕਾ। ਮਿਹਰਬਾਨੀ।
ਵਾਹ ਜੀ ਵਾਹ, ਬਹੁਤ ਅੱਛੇ, ਬਹੁਤ।